ਜਾਨ। ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰੇ ਕਲਿਆਣ। ਨਾਨਕ ਗੁਰੂ ਗੋਬਿੰਦ ਸਿੰਘ ਜੀ ਸਦਾ ਕਰੇ ਕਲਿਆਣ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਨੀਚ ਬਿਲੋਚਨ ਕਰ ਰਹੀ, ਸੋਚਤ ਸੋਚ ਵਿਸਾਲ। ਕੇਤਕ ਦੇਰ ਮਹਿ ਧੀਰ ਧਰ, ਬੋਲੀ ਨਿਮਰਤ ਨਾਲ। ਨੀਚ ਬਿਲੋਚਨ ਕਰ ਰਹੀ, ਸੋਚਤ ਸੋਚ ਵਿਸਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਜੀ ਨੇ ਕੱਲ੍ਹ ਪ੍ਰਸੰਗ ਸਰਵਣ ਕੀਤਾ ਸੀ ਕਿ ਸਤਿਗੁਰੂ ਜੀ ਦੇ ਹੁਕਮ ਦੇ ਅਨੁਸਾਰ ਮਾਤਾ ਗੰਗਾ ਜੀ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਗਏ ਨੇ। ਸਤਿਗੁਰੂ ਜੀ ਦੇ ਪਾਸੋਂ ਜੋ ਸਪੁੱਤਰ ਦੀ ਜਾਚਨਾ ਕਰਨ ਵਾਸਤੇ, ਪਰ ਬੜੀ ਸ਼ਾਨੋ ਸ਼ੌਕਤ ਦੇ ਨਾਲ ਰਥਾਂ ਦੇ ਉੱਪਰ ਅਤੇ ਬੈਲਾਂ ਦੇ ਉੱਪਰ ਗੁਰੂ ਕੇ ਸਿੱਖ ਦਾਸੀਆਂ ਸਵਾਰ ਹੋ ਕੇ ਗਏ। ਬਹੁਤਾ ਜ਼ਿਆਦਾ ਲਾਹੋ ਲਸ਼ਕਰ ਨਾਲ ਲੈ ਕੇ ਗਏ ਸਨ। ਤੇ ਇਸ ਕਰਕੇ ਬਾਬਾ ਬੁੱਢਾ ਸਾਹਿਬ ਜੀ ਨੇ ਇਹ ਬਚਨ ਕਰ ਦਿੱਤੇ ਕਿ ਗੁਰੂ ਕਿਆਂ ਨੂੰ ਕੀ ਭਾਜੜਾਂ ਪੈ ਗਈਆਂ ਨੇ। ਤੋ ਗੁਰੂ ਕੇ ਸਿੱਖੋ, ਸਤਿਗੁਰੂ ਜੀ ਨੂੰ ਜਦੋਂ ਜਾ ਕੇ ਬੇਨਤੀ ਕੀਤੀ ਹੈ ਮਾਤ ਗੰਗਾ ਜੀ ਨੇ ਕਿ ਸਤਿਗੁਰੂ ਜੀਓ, ਅਸੀਂ ਪੁੱਤਰ ਦੀ ਦਾਤ ਦੀ ਪ੍ਰਾਪਤੀ ਵਾਸਤੇ, ਵਰ ਲੈਣ ਵਾਸਤੇ ਗਏ ਸੀ, ਪਰ ਬਾਬਾ ਬੁੱਢਾ ਸਾਹਿਬ ਜੀ ਨੇ ਤਾਂ ਜੋ ਕਠੋਰ ਬਚਨ, ਸਰਾਪ ਵਾਲੇ ਬਚਨ ਕਹਿ ਦਿੱਤੇ ਨੇ। ਸਤਿਗੁਰੂ ਜੀ ਨੇ ਸਮਝਾਇਆ ਕਿ ਜਦੋਂ ਸੰਤ ਜਨਾਂ ਦੇ ਪਾਸ, ਰੱਬ ਦੇ ਪਿਆਰਿਆਂ ਦੇ ਪਾਸ ਜਾਈਏ, ਉਸ ਸਮੇਂ ਨੀਵੇਂ ਹੋ ਕੇ ਜਾਈਦਾ। ਜਿਵੇਂ ਭਗਤ ਕਬੀਰ ਜੀ ਨੇ ਬਚਨ ਕੀਤੇ ਨੇ ਕਿ ਸੰਤ ਜਨਾਂ ਦੇ ਪਾਸ ਜਦੋਂ ਜਾਣਾ ਹੋਵੇ ਤੇ ਉਸ ਸਮੇਂ ਸਾਥ ਨਾ ਲੀਜੈ ਕੋਏ, ਪਾਛੈ ਪਾਉ ਨਾ ਦੀਜੀਐ, ਆਗੈ ਹੋਏ ਸੋ ਹੋਏ। ਭਗਤ ਕਬੀਰ ਜੀ ਨੇ ਬੜੇ ਸੁੰਦਰ ਪਾਵਨ ਪਵਿੱਤਰ ਬਚਨ ਕੀਤੇ ਨੇ। ਤੋ ਗੁਰੂ ਕੇ ਸਿੱਖੋ, ਸਤਿਗੁਰੂ ਜੀ ਨੇ ਪਾਵਨ ਪਵਿੱਤਰ ਉਪਦੇਸ਼ ਦੇ ਕੇ ਸਮਝਾ ਕੇ ਭੇਜਿਆ ਹੈ ਮਾਤਾ ਗੰਗਾ ਜੀ ਨੂੰ। ਸਤਿਗੁਰੂ ਜੀ ਦੇ ਉਪਦੇਸ਼ ਦੇ ਅਨੁਸਾਰ ਜਿਵੇਂ ਮਾਤਾ ਗੰਗਾ ਜੀ ਆਪ ਸਭ ਕੁਝ ਤਿਆਰ ਕਰਨਗੇ ਤੇ ਉਹ ਪ੍ਰਸੰਗ ਆ ਰਿਹਾ ਹੈ। ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ ਜੀ।
ਨੀਚ ਬਿਲੋਚਨ ਕਰ ਰਹੀ, ਸੋਚਤ ਸੋਚ ਵਿਸਾਲ।
ਮਾਤਾ ਗੰਗਾ ਜੀ ਨੂੰ ਜਦੋਂ ਸਤਿਗੁਰੂ ਜੀ ਨੇ ਨਿਮਰਤਾ ਵਾਲਾ, ਪ੍ਰੇਮ ਭਾਵਨਾ ਵਾਲਾ ਉਪਦੇਸ਼ ਸਮਝਾਇਆ ਤੇ ਮਾਤਾ ਗੰਗਾ ਜੀ ਨੇ ਅੱਖਾਂ ਨੀਵੀਆਂ ਕਰ ਲਈਆਂ ਅਤੇ ਸੋਚਦੀ ਰਹੀ ਹੈ ਕਿ ਜੇ ਐਸੇ ਗੁਣ ਮੇਰੇ ਵਿੱਚ ਪਹਿਲਾਂ ਹੁੰਦੇ ਜਾਂ ਨਿਮਰਤਾ ਦੇ ਸਹਿਤ ਮੈਂ ਜੋ ਭਾਵਨਾ ਦੇ ਸਹਿਤ ਜਾਂਦੀ ਮਹਾਂਪੁਰਖਾਂ ਦੇ ਪਾਸ, ਤੇ ਫੇਰ ਮੈਨੂੰ ਇਹ ਦੁੱਖ ਨਾ ਝੱਲਣਾ ਪੈਂਦਾ ਜੋ ਮੇਰਾ ਹਿਰਦਾ ਬਹੁਤ ਜ਼ਿਆਦਾ ਅਫਸੋਸ ਦੇ ਸਹਿਤ ਹੈ ਹੁਣ।
ਕਿਤਕ ਦੇਰ ਮਹਿ ਧੀਰ ਧਰ ਬੋਲੀ ਨਿਮਰਤ ਨਾਲ।
ਕਿੰਨੇ ਕੁ ਦੇਰ ਤੋਂ ਬਾਅਦ ਮਾਤਾ ਗੰਗਾ ਜੀ ਧੀਰਜ ਧਾਰਨ ਕਰਕੇ ਹੌਸਲੇ ਦੇ ਸਹਿਤ ਹੋ ਕੇ ਨਿਮਰਤਾ ਦੇ ਸਹਿਤ ਬਚਨ ਬੋਲੇ, ਕਹਿਣ ਲੱਗੇ ਨੇ, ਬੇਨਤੀ ਕਰਨ ਲੱਗੇ।
ਸਵਈਆ ਛੰਦ। ਸ੍ਰੀ ਜਗ ਗੁਰ ਸਰਬੱਗ ਸਦਾ ਉਰ ਸਕਲ ਸ਼ਕਤ ਮਹਿ ਪੂਰਨ ਭੂਰ।
ਹਾਂਜੀ, ਸਤਿਗੁਰੂ ਜੀ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀਓ, ਆਪ ਸਰਬੱਗ ਹੋ, ਸਾਰੀਆਂ ਸ਼ਕਤੀਆਂ ਦੇ ਵਿੱਚ ਪੂਰਨ ਹੋ, ਕਿਰਪਾ ਕਰੋ ਜੀ, ਮੈਂ ਦਾਸੀ ਦੇ ਪਾਸੋਂ ਭੁੱਲ ਹੋ ਗਈ ਹੈ, ਕਿਰਪਾ ਕਰੋ ਜੀ, ਅੱਗੇ ਤੋਂ ਕਦੇ ਵਾਸਤੇ ਨਹੀਂ ਭੁੱਲ ਹੋਵੇਗੀ, ਮੈਨੂੰ ਚੰਗੇ ਤਰੀਕੇ ਦੇ ਨਾਲ ਸਮਝਾ ਦੇਣਾ ਕਰੋ ਜੀ ਕਿ ਰੱਬ ਦੇ ਪਿਆਰੇ ਨਾਮ ਰਸੀਏ ਮਹਾਂਪੁਰਖਾਂ ਦੀ ਸੇਵਾ ਕਿਸ ਪ੍ਰਕਾਰ ਕੀਤੀ ਜਾਂਦੀ ਹੈ, ਉਹਨਾਂ ਦੇ ਪਾਸੋਂ ਦਾਤ ਲੈਣੀ ਹੋਵੇ ਤੇ ਕਿਵੇਂ ਨੀਵੇਂ ਹੋ ਕੇ ਜਾਈਦਾ ਹੈ, ਕਿਰਪਾ ਕਰਕੇ ਦੱਸੋ ਜੀ।
ਚਹੋ ਕਰਹੁ ਨਹਿ ਬਿਲਮ ਲਗਹਿ ਪ੍ਰਭ ਸਭ ਦੇਸ਼ਨ ਮਹਿ ਸਭਨ ਹਦੂਰ।
ਹੇ ਸਤਿਗੁਰੂ ਜੀ, ਜੋ ਚਾਹੋ ਆਪ ਉਹ ਹੀ ਕਰ ਸਕਦੇ ਹੋ, ਤੇ ਜਦੋਂ ਤੁਸੀਂ ਬਚਨ ਕਰਦੇ ਹੋ ਨਾ ਆਪਣੇ ਮੁਖਾਰਬਿੰਦ ਤੋਂ, ਫਿਰ ਦੇਰੀ ਨਹੀਂ ਲੱਗੇਗੀ। ਤੋ ਇਹ ਸਤਿਗੁਰੂ ਜੀਓ ਕਿਰਪਾ ਕਰੋ। ਹਾਂਜੀ,
ਕਰਹਿ ਅਰਾਧਨ ਪਹੁੰਚੈ ਤਤ ਛਿਨ।
ਜਿੱਥੇ ਜਿੱਥੇ ਵੀ ਸਿੱਖ ਆਰਾਧਨਾ ਕਰਦੇ ਨੇ ਤਤ ਛਿਨ ਉਸੇ ਵੇਲੇ ਪਹੁੰਚ ਜਾਂਦੇ ਹੋ ਆਪ।
ਸ਼ਰਧਾਲੂ ਕੀ ਇੱਛਾ ਪੂਰ।
ਸ਼ਰਧਾਲੂ ਸਿੱਖਾਂ ਦੀਆਂ ਇੱਛਾਵਾਂ ਪੂਰੀਆਂ ਕਰਦੇ ਹੋ ਕਿਰਪਾ ਕਰਕੇ।
ਲੱਖ ਹੋਂ ਕੇ ਕਾਜਨ ਕਹ ਕਰਤਾ।
ਹਾਂਜੀ, ਲੱਖਾਂ ਸਿੱਖਾਂ ਦੇ ਕਾਰਜ ਸਵਾਰਦੇ ਹੋ ਇੱਥੇ ਬੈਠੇ ਬੈਠੇ, ਜਿੱਥੇ ਜਿੱਥੇ ਗੁਰੂ ਕੇ ਸਿੱਖ ਯਾਦ ਕਰਦੇ ਨੇ ਉੱਥੇ ਉਸੇ ਵੇਲੇ ਹੀ ਪਹੁੰਚਦੇ ਹੋ।
ਬਹੁ ਇਮ ਕਹੈ ਨਾ ਹਉ ਕਹਿ ਕੂਰ।
ਹੇ ਸਤਿਗੁਰੂ ਜੀਓ, ਮੈਂ ਨਹੀਂ ਇਹ ਕਹਿ ਰਹੀ, ਗੁਰੂ ਕੇ ਸਤਿਗੁਰੂ ਜੀਓ, ਆਪ ਜੀ ਦੇ ਸਿੱਖਾਂ ਦੇ ਪਾਸੋਂ ਆਪ ਜੀ ਦੀ ਵਡਿਆਈ ਸਰਵਣ ਕੀਤੀ ਹੈ।
ਬ੍ਰਿਧ ਨੇ ਸੁਜਸ ਆਪ ਕੋ ਉਚਰਿਓ।
ਬਾਬਾ ਬੁੱਢਾ ਸਾਹਿਬ ਜੀ ਨੇ ਆਪ ਜੀ ਦਾ ਜਸ ਉਚਾਰਨ ਕੀਤਾ ਹੈ। ਜਦੋਂ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਗਏ ਤੇ ਉਹਨਾਂ ਨੇ ਵੀ ਤੁਹਾਡਾ ਹੀ ਜਸ ਉਚਾਰਨ ਕੀਤਾ ਹੈ ਉਸ ਸਮੇਂ।
ਜਗ ਜਾਚਕ ਸੋ ਦੇਵਨਹਾਰ।
ਸਤਿਗੁਰੂ ਜੀਓ, ਬਾਬਾ ਬੁੱਢਾ ਸਾਹਿਬ ਜੀ ਨੇ ਇਹ ਬਚਨ ਕੀਤਾ ਕਿ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਣ ਵਾਲੇ ਨੇ ਤੇ ਜਗਤ ਦੇ ਸਾਰੇ ਜੀਵ ਸਿੱਖ, ਗੁਰੂ ਕੇ ਸਿੱਖ ਸਤਿਗੁਰੂ ਜੀ ਦੇ ਪਾਸੋਂ ਦਾਤਾਂ ਮੰਗਦੇ ਨੇ।
ਜਦਿਅਪ ਸਮਰੱਥ ਸਭ ਬਿਦ ਇਮ ਹੋ।
ਹੇ ਸਤਿਗੁਰੂ ਜੀਓ, ਆਪ ਸਰਬ ਕਲਾ ਸਮਰੱਥ ਹੋ, ਸਾਰੇ ਸਿੱਖ, ਸਾਰੇ ਜੀਵ, ਇਥੋਂ ਤੱਕ ਕਿ ਦੇਵੀ ਦੇਵਤੇ, ਪੀਰ ਪੈਗੰਬਰ, ਵਲੀ ਔਲੀਏ, ਇਹ ਸਾਰੇ ਆਪ ਜੀ ਦੇ ਪਾਸੋਂ ਹੀ ਦਾਤਾਂ ਪ੍ਰਾਪਤ ਕਰਦੇ ਨੇ।
ਤਦਪ ਆਗਿਆ ਕੀਨ ਉਚਾਰ।
ਫੇਰ ਵੀ ਸਤਿਗੁਰੂ ਜੀਓ, ਜੇ ਆਪ ਜੀ ਨੇ ਮੈਨੂੰ ਹੁਕਮ ਕੀਤਾ ਹੈ, ਮੈਂ ਦਾਸੀ ਨੇ ਆਪ ਜੀ ਦਾ ਹੁਕਮ ਮੰਨਣਾ, ਜੋ ਆਪ ਜੀ ਦੀ ਆਗਿਆ ਉਸੇ ਤਰ੍ਹਾਂ ਹੀ ਹੋਵੇਗਾ।
ਤਿਨ ਤੇ ਬਰ ਲੇਹੁ ਪੁੱਤਰ ਚਹਿਤ ਜੋ।
ਹੇ ਸਤਿਗੁਰੂ ਜੀਓ, ਜੇ ਆਪ ਜੀ ਦਾ ਹੁਕਮ ਹੈ ਤੇ ਮੈਂ ਇਸੇ ਹੀ ਤਰ੍ਹਾਂ ਨਿਮਰਤਾ ਪ੍ਰੇਮ ਭਾਵਨਾ ਦੇ ਸਹਿਤ, ਸ਼ਰਧਾ ਦੇ ਸਹਿਤ ਲੰਗਰ ਪ੍ਰਸ਼ਾਦਾ ਤਿਆਰ ਕਰਾਂਗੀ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਜਾ ਕੇ ਫੇਰ ਬੇਨਤੀ ਕਰਾਂਗੀ।
ਸੋ ਮੁਝ ਤੇ ਹੋਇ ਸਕੀ ਨ ਕਾਰ।
ਹੇ ਸਤਿਗੁਰੂ ਜੀਓ, ਪਹਿਲਾਂ ਆਪ ਜੀ ਨੇ ਜੋ ਬਚਨ ਕੀਤੇ ਸਨ, ਉਹ ਕੰਮ, ਉਹ ਸੇਵਾ ਮੇਰੇ ਪਾਸੋਂ ਹੋ ਨਾ ਸਕੀ।
ਬਿਗਰਿਓ ਆਪ ਸੁਧਾਰਨ ਕਰੀਅਹਿ।
ਹੇ ਸਤਿਗੁਰੂ ਜੀਓ, ਜਿਹੜਾ ਵੱਡਾ ਭਾਰੀ ਕਾਰਜ ਵਿਗੜ ਗਿਆ ਹੈ ਨਾ, ਉਹ ਸੁਧਾਰ ਦੇਣਾ ਕਰੋ ਜੀ, ਉਹ ਪੂਰਾ ਕਰ ਦੇਣਾ ਕਰੋ ਜੀ।
ਸੁਭ ਸਿੱਛਾ ਦੇਹੋ ਮੈਂ ਅਨੁਸਾਰ।
ਹੇ ਸਤਿਗੁਰੂ ਜੀਓ, ਮੈਂ ਸਦਾ ਵਾਸਤੇ ਆਪ ਜੀ ਦੇ ਅਨੁਸਾਰੀ ਹਾਂ, ਆਪ ਜੀ ਦੇ ਅਧੀਨ ਹਾਂ, ਆਪ ਜੀ ਦੇ ਚਰਨਾਂ ਦੀ ਦਾਸੀ ਹਾਂ ਤੇ ਕਿਰਪਾ ਕਰਕੇ ਸਤਿਗੁਰੂ ਜੀਓ, ਜੋ ਆਗਿਆ ਬਖਸ਼ੋਗੇ ਨਾ, ਮੈਂ ਉਸੇ ਤਰ੍ਹਾਂ ਹੀ ਕਰਾਂਗੀ।
ਬਡ ਪੁਰਸ਼ਨ ਕੀ ਸੇਵਾ ਕਰਨੀ।
ਹਾਂਜੀ, ਵੱਡੇ ਪੁਰਸ਼ਾਂ ਦੀ, ਰੱਬ ਦੇ ਪਿਆਰੇ ਨਾਮ ਰਸੀਏ ਮਹਾਂਪੁਰਖਾਂ ਦੀ ਸੇਵਾ ਜੋ ਕਰਨੀ ਹੈ।
ਇਸ ਮਹਿ ਚਹੀਐ ਬੁੱਧ ਅਧਿਕਾਇ।
ਇਸ ਦੇ ਵਿੱਚ ਬੁੱਧ ਬਹੁਤੀ ਜ਼ਿਆਦੀ ਹੋਣੀ ਚਾਹੀਦੀ, ਉੱਚੀ ਸੁੱਚੀ ਬੁੱਧੀ ਹੋਣੀ ਚਾਹੀਦੀ ਹੈ, ਸ੍ਰੇਸ਼ਟ ਮੱਤ ਹੋਣੀ ਚਾਹੀਦੀ ਹੈ, ਤਾਂ ਗੁਰੂ ਕੇ ਸਿੱਖਾਂ ਦੀ ਸੇਵਾ ਕੀਤੀ ਜਾਂਦੀ ਹੈ ਨੀਵੇਂ ਹੋ ਕੇ ਨਿਰਮਾਨਤਾ ਦੇ ਸਹਿਤ।
ਬੰਸ ਵਿਭੂਖਨ ਭੂਖਨ ਸਮਸਰ।
ਹੇ ਸਤਿਗੁਰੂ ਜੀਓ, ਮੈਂ ਆਪਣੀ ਬੰਸ ਦਾ ਵਿਭੂਖਣ, ਵਿਭੂਖਣ ਕਹਿੰਦੇ ਨੇ ਗਹਿਣੇ ਨੂੰ, ਭਾਵ ਕਿ ਆਪਣੀ ਬੰਸ ਦਾ ਗਹਿਣਾ ਮੰਗਦੀ ਹਾਂ। ਕਹਿਣ ਤੋਂ ਭਾਵ ਕਿ ਇਹ ਬੰਸ ਦੇ ਵਿੱਚ, ਵੰਸ਼ ਦੇ ਵਿੱਚ ਸੂਰਜ ਦੇ ਸਦਰਸ, ਭਾਵ ਕਿ ਐਸੇ ਉੱਚੇ ਸੁੱਚੇ ਵਾਲਾ, ਉੱਚੇ ਸੁੱਚੇ ਜੀਵਨ ਵਾਲਾ ਘਰ ਦੇ ਵਿੱਚ ਸੁਪੁੱਤਰ ਹੋਵੇ, ਐਸੀ ਦਾਤ ਮੈਨੂੰ ਪ੍ਰਾਪਤ ਹੋਵੇ।
ਸੁਤ ਹੋਏ ਅਸ ਮਤ ਦੇਹੁ ਸਿੱਖ ਰਾਏ।
ਹੇ ਸਤਿਗੁਰੂ ਜੀਓ, ਸਿੱਖ ਰਾਏ, ਸਿੱਖਾਂ ਦੇ ਰਾਜਾ ਸਰੂਪ ਸਤਿਗੁਰੂ ਜੀਓ, ਐਸੀ ਮੈਨੂੰ ਮੱਤ ਦਿਓ ਕਿ ਮੇਰੇ ਘਰ ਦੇ ਵਿੱਚ ਸ੍ਰੇਸ਼ਟ ਪੁੱਤਰ ਦੀ ਪ੍ਰਾਪਤੀ ਹੋਵੇ।
ਤਿਮ ਅਬ ਕੀਜਹਿ ਹੇਰ ਪ੍ਰਸੀਜਹਿ।
ਹੇ ਸਤਿਗੁਰੂ ਜੀਓ, ਜਿਵੇਂ ਆਪ ਉਪਦੇਸ਼ ਦਿਓਗੇ ਨਾ, ਉਸੇ ਤਰ੍ਹਾਂ ਹੀ ਮੈਂ ਉਪਦੇਸ਼ ਧਾਰਨ ਕਰਾਂਗੀ। ਐਸੀ ਸਿੱਖਿਆ ਮੈਨੂੰ ਦਿਓ ਕਿ ਜਿਸ ਕਰਕੇ ਨਿਮਰਤਾ, ਪ੍ਰੇਮ ਭਾਵਨਾ, ਸ਼ਰਧਾ ਦੇ ਸਹਿਤ ਸੇਵਾ ਕਰਾਂ ਤੇ ਸੇਵਾ ਦੇ ਵਿੱਚੋਂ ਹੀ ਸਭ ਕੁਝ ਦਾਤਾਂ ਪ੍ਰਾਪਤ ਹੁੰਦੀਆਂ ਹਨ।
ਸ਼ੁਭ ਬਰ ਲੀਜਹਿ ਚਿੰਤ ਬਿਲਾਏ।
ਹਾਂਜੀ ਸਤਿਗੁਰੂ ਜੀਓ, ਆਪ ਜੀ ਦੀ ਸਿੱਖਿਆ ਪ੍ਰਾਪਤ ਕਰਕੇ ਸ੍ਰੇਸ਼ਟ ਵਰ ਲੈ ਲਵਾਂ ਤੇ ਵਰ ਲੈ ਕੇ ਤੇ ਆਪਣੀ ਚਿੰਤਾ ਨੂੰ ਮੈਂ ਦੂਰ ਕਰ ਲੈਣਾ ਕਰਾਂ।
ਬਖਸ਼ੋ ਭੂਲ ਲਖੋ ਅਨਕੂਲੀ।
ਹੇ ਸਤਿਗੁਰੂ ਜੀਓ, ਮੇਰੀਆਂ ਜੋ ਪਿਛਲੀਆਂ ਪਹਿਲਾਂ ਵਾਲੀਆਂ ਭੁੱਲਾਂ ਨੇ ਨਾ, ਉਹ ਬਖਸ਼ ਦਿਓ। ਹੁਣ ਮੈਂ ਆਪ ਜੀ ਦੇ ਅਨੁਕੂਲ ਹਾਂ, ਆਪ ਜੀ ਦੇ ਅਨੁਸਾਰ ਹਾਂ, ਜੋ ਬਚਨ ਕਰੋਗੇ ਉਸੇ ਤਰ੍ਹਾਂ ਹੀ ਬਚਨ ਮੰਨਿਆ ਜਾਵੇਗਾ ਜੀ।
ਲਹੋ ਮੂਲ ਸੁਖ ਧੂਲੀ ਪਾਏ।
ਹੇ ਸਤਿਗੁਰੂ ਜੀਓ, ਆਪ ਜੀ ਦੇ ਸਿੱਖਾਂ ਦੇ ਚਰਨਾਂ ਦੀ ਧੂੜ ਪ੍ਰਾਪਤ ਕਰਕੇ ਤੇ ਜੋ ਆਪ ਜੀ ਦੇ ਸਿੱਖਾਂ ਦੇ ਚਰਨਾਂ ਦੀ ਜਿਹੜੀ ਧੂੜ ਧੂੜੀ ਹੈ ਨਾ, ਉਹਦੇ ਵਿੱਚ ਹੀ ਮੂਲ ਸੁੱਖ ਹੈ, ਭਾਵ ਕਿ ਸ੍ਰੇਸ਼ਟ ਸੁੱਖ ਹੈ, ਸਭ ਤੋਂ ਵੱਡਾ ਸੁੱਖ ਹੈ। ਨਾਨਕ ਦਾਸ ਇਹ ਸੁੱਖ ਮੰਗੈ, ਮੋ ਕਉ ਕਰ ਸੰਤਨ ਕੀ ਧੂਰੇ। ਜੋ ਹੇ ਸਤਿਗੁਰੂ ਜੀਓ, ਮੈਂ ਇਹੋ ਹੀ ਵੱਡਾ ਸੁੱਖ ਮੰਗਦੀ ਹਾਂ ਕਿ ਸੰਤ ਜਨਾਂ ਦੇ, ਗੁਰੂ ਕੇ ਸਿੱਖਾਂ ਦੀ ਚਰਨਾਂ ਦੀ ਧੂੜ ਹੋ ਜਾਵਾਂ।
ਇਮ ਹੋਏ ਦੀਨ ਗੁਰੂ ਜਬ ਬੂਝੇ।
ਹਾਂਜੀ, ਇਸ ਪ੍ਰਕਾਰ ਦੀਨ ਹੋ ਕੇ, ਨਿਮਰਤਾ ਦੇ ਸਹਿਤ ਹੋ ਕੇ ਮਾਤ ਗੰਗਾ ਜੀ ਨੇ ਜਦੋਂ ਬੇਨਤੀ ਕੀਤੀ ਹੈ ਸਤਿਗੁਰੂ ਜੀ ਦੇ ਪਾਵਨ ਚਰਨਾਂ ਕਮਲਾਂ ਪਾਸ,
ਸ਼ੁਭ ਮਤ ਦੇਤ ਭਏ ਤਤਕਾਲ।
ਬੜੀ ਛੇਤੀ ਸਤਿਗੁਰੂ ਜੀ ਨੇ ਸ੍ਰੇਸ਼ਟ ਬਚਨ ਉਚਾਰਨ ਕੀਤੇ ਨੇ ਅਤੇ ਉੱਚੀ ਸੁੱਚੀ ਮੱਤ ਦਿੱਤੀ ਹੈ ਗੁਰਮਤਿ ਵਾਲੀ।
ਜਾਟ ਸਿੱਖ ਪੁਨ ਇੰਦਰੈ ਜਿਤ ਹੈ।
ਹਾਂਜੀ, ਸਤਿਗੁਰੂ ਜੀ ਬਚਨ ਕਰਦੇ ਨੇ ਕਿ ਸਿੱਧਾ ਸਾਦਾ ਜੱਟ ਹੈ ਬਾਬਾ ਬੁੱਢਾ ਸਾਹਿਬ ਜੀ, ਜ਼ਿਮੀਂਦਾਰ ਨੇ, ਫਿਰ ਉਹਨਾਂ ਨੇ ਆਪਣੇ ਇੰਦਰਿਆਂ ਨੂੰ ਜਿੱਤਿਆ ਹੋਇਆ ਹੈ। ਕਹਿਣ ਤੋਂ ਭਾਵ ਕਿ ਪੰਜ ਵਿਕਾਰਾਂ ਦੇ ਉੱਪਰ ਕਾਬੂ ਹੈ ਉਹਨਾਂ ਦਾ, ਤੋ ਨਾਮ ਰਸ ਦੇ ਵਿੱਚ ਸਦਾ ਵਾਸਤੇ ਆਨੰਦ ਲੈਣ ਵਾਲੇ ਨੇ ਬਾਬਾ ਬੁੱਢਾ ਸਾਹਿਬ ਜੀ। ਰੱਬ ਦੇ ਨਾਲ ਲਿਵ ਲੱਗੀ ਰਹਿੰਦੀ ਹੈ ਰਾਤ ਦਿਨ।
ਤਹ ਸੇਵਹੁ ਆਪਣੇ ਕਰ ਨਾਲ।
ਹਾਂਜੀ, ਉਹਨਾਂ ਦੀ ਸੇਵਾ ਆਪਣੇ ਹੱਥਾਂ ਦੇ ਨਾਲ ਕਰਨੀ ਹੈ। ਪਹਿਲਾਂ ਤਾਂ ਨੌਕਰਾਣੀਆਂ ਨੂੰ, ਦਾਸੀਆਂ ਨੂੰ ਹੁਕਮ ਦੇ ਕੇ ਲੰਗਰ ਪ੍ਰਸ਼ਾਦਾ 36 ਪ੍ਰਕਾਰ ਦੇ ਭੋਜਨ ਤਿਆਰ ਕਰਵਾ ਲਏ ਸਨ। ਬਾਬਾ ਬੁੱਢਾ ਸਾਹਿਬ ਜੀ ਸਾਦੇ ਸਾਦੇ ਸੁਭਾਅ ਵਾਲੇ ਜ਼ਿਮੀਂਦਾਰ ਨੇ ਤੇ ਇਸ ਕਰਕੇ ਉਹ ਪ੍ਰਸ਼ਾਦਾ, ਲੰਗਰ ਪ੍ਰਸ਼ਾਦਾ ਵੀ ਸਾਦਾ ਹੀ ਛਕਦੇ ਨੇ। ਹਾਂਜੀ, ਸਤਿਗੁਰੂ ਜੀ ਸਮਝਾ ਰਹੇ ਨੇ। ਸਤਿਗੁਰੂ ਜੀ ਕਹਿੰਦੇ ਕਿ ਹੁਣ ਆਪ ਭੋਜਨ ਤਿਆਰ ਕਰਨਾ ਹੈ ਉਹਨਾਂ ਦੇ ਵਾਸਤੇ।
ਧਰਹੁ ਪ੍ਰੇਮ ਆਪਾ ਨਾ ਜਨਾਵਹੁ।
ਪ੍ਰੇਮ ਧਾਰਨ ਕਰਕੇ ਹਿਰਦੇ ਦੇ ਵਿੱਚ ਸਾਰਾ ਲੰਗਰ ਪ੍ਰਸ਼ਾਦਾ ਤਿਆਰ ਕਰਨਾ, ਆਪਾ ਨਹੀਂ ਜਨਾਉਣਾ। ਇਹ ਨਹੀਂ ਕਹਿਣਾ ਕਿ ਗੁਰੂ ਘਰ ਦੇ ਵਿੱਚ ਮੈਂ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸੁਪਤਨੀ ਹਾਂ। ਗੰਗਾ ਇਹ ਨਹੀਂ ਮਨ ਦੇ ਵਿੱਚ ਵਿਚਾਰ ਕਰਨੀ, ਤੋ ਕਦੇ ਵਾਸਤੇ ਵੀ ਇਹ ਵਿਚਾਰ ਨਹੀਂ ਕਰਨੀ। ਗੁਰੂ ਕੇ ਸਿੱਖਾਂ ਦੇ ਚਰਨਾਂ ਦੀ ਸੇਵਾ ਕਰਨੀ ਹੈ, ਗੁਰੂ ਘਰ ਦੀ ਸੇਵਾ ਸਿੱਖ ਬਣ ਕੇ, ਨੀਵੇਂ ਬਣ ਕੇ, ਸੇਵਕ ਬਣ ਕੇ ਕਰਨੀ ਹੈ।
ਕਰਹੁ ਕਾਰ ਉਠ ਭੋਰ ਵਿਸਾਲ।
ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਨ ਕਰਕੇ ਬਾਣੀ ਪੜ੍ਹਦਿਆਂ ਹੋਇਆਂ, ਨਾਮ ਜਪਦਿਆਂ ਹੋਇਆਂ, ਬਾਣੀ ਪੜ੍ਹਦਿਆਂ, ਵਾਹਿਗੁਰੂ ਵਾਹਿਗੁਰੂ ਜੀ ਦਾ ਨਾਮ ਉਚਾਰਨ ਕਰਦਿਆਂ, ਮੂਲ ਮੰਤਰ ਦਾ ਪਾਠ ਉਚਾਰਨ ਕਰਦਿਆਂ ਹੋਇਆਂ ਜੋ ਜਿਹੜਾ ਲੰਗਰ ਪ੍ਰਸ਼ਾਦਾ ਤਿਆਰ ਕਰਨਾ, ਉਹ ਤਿਆਰ ਕਰਨਾ ਹੈ। ਰਸੋਈ ਦੇ ਵਿੱਚ ਵੀ ਬਾਣੀ ਪੜ੍ਹਨੀ ਚਾਹੀਦੀ ਹੈ। ਜੋ ਬੀਬੀਆਂ ਭੈਣਾਂ ਨੂੰ ਵੀ ਇਹ ਵੀ ਸਦਾ ਵਾਸਤੇ ਜਦੋਂ ਐਸਾ ਕੋਈ ਪ੍ਰਸੰਗ ਆਵੇ ਬੇਨਤੀ ਕਰੀਦੀ ਹੈ ਕਿ ਜਦੋਂ ਬਾਣੀ ਪੜ੍ਹ ਕੇ ਭੋਜਨ ਤਿਆਰ ਕੀਤਾ ਜਾਵੇ ਤੇ ਉਹ ਫਿਰ ਅੰਮ੍ਰਿਤ ਰੂਪ ਹੀ ਹੋ ਜਾਂਦਾ ਹੈ, ਭਾਵਨਾ ਦੇ ਸਹਿਤ ਜਦੋਂ ਕੀਤਾ ਜਾਵੇ। ਹਾਂਜੀ।
ਪ੍ਰਥਮ ਇਸ਼ਨਾਨਹੁ ਪੁੰਨ ਕ੍ਰਿਤ ਠਾਨਹੁ।
ਪਹਿਲਾਂ ਇਸ਼ਨਾਨ ਕਰਨਾ ਹੈ ਤੇ ਫਿਰ ਘਰ ਦੇ ਕੰਮ, ਰਸੋਈ ਦੇ ਵਿੱਚ ਕੰਮ ਜਿਹੜੇ ਕਰਨੇ ਨੇ, ਪ੍ਰਸ਼ਾਦਾ ਪਾਣੀ ਤਿਆਰ ਕਰਨਾ, ਉਹ ਸ਼ੁਰੂ ਕਰਨਾ ਹੈ।
ਅੰਨ ਸੁਧਾਰਹੁ ਸ਼ੁਭ ਤਿਸ ਕਾਲ।
ਹਾਂਜੀ, ਜੋ ਅੰਨ ਦਾਣਾ ਸੁਧਾਰ ਕੇ ਭਾਵ ਕੇ ਬੜੇ ਸੁੰਦਰ ਤਰੀਕੇ ਦੇ ਨਾਲ। ਗੁਰੂ ਕੇ ਸਿੱਖੋ, ਕਈਆਂ ਬੀਬੀਆਂ ਦੀ ਆਦਤ ਹੁੰਦੀ ਹੈ ਕਿ ਪਹਿਲਾਂ ਉਹ ਲੰਗਰ ਪ੍ਰਸ਼ਾਦਾ ਤਿਆਰ ਕਰਨ ਲੱਗ ਪੈਂਦੀਆਂ ਨੇ, ਇਸ਼ਨਾਨ ਵੀ ਨਹੀਂ ਕਰਦੀਆਂ। ਨਹੀਂ, ਇਸ਼ਨਾਨ ਕਰਨਾ ਚਾਹੀਦਾ। ਫਿਰ ਇਹ ਵੀ ਆਦਤ ਹੁੰਦੀ ਹੈ ਕਿ ਲੰਗਰ ਪ੍ਰਸ਼ਾਦਾ ਤਿਆਰ ਕਰਨ ਲੱਗਿਆਂ ਪਹਿਲਾਂ ਰਸੋਈ ਦੇ ਵਿੱਚੋਂ ਸਫਾਈ ਨਹੀਂ ਕਰਨੀ, ਝਾੜੂ ਨਹੀਂ ਲਾਉਂਦੀਆਂ, ਸਫਾਈ ਨਹੀਂ ਕਰਦੀਆਂ। ਨਹੀਂ, ਪਹਿਲਾਂ ਸਫਾਈ ਕਰਨੀ ਹੈ ਤੇ ਫਿਰ ਲੰਗਰ ਪ੍ਰਸ਼ਾਦਾ ਤਿਆਰ ਕਰਨਾ। ਫਿਰ ਜਿਹੜਾ ਲੰਗਰ ਪ੍ਰਸ਼ਾਦਾ ਤਿਆਰ ਕਰਦਿਆਂ ਹੋਇਆਂ ਕੋਈ ਮਾੜਾ ਮੋਟਾ ਕੋਈ ਖਲਾਰਾ ਪਿਆ, ਉਹ ਫੇਰ ਸਾਂਭ ਲੈਣਾ ਹੈ ਦੁਬਾਰਾ। ਤੋ ਸੁਚੱਜੀਆਂ ਸੁਆਣੀਆਂ ਨੇ ਨਾ ਜਿਹੜੀਆਂ, ਉਹ ਸਫਾਈ ਦਾ ਬਹੁਤ ਜ਼ਿਆਦਾ ਧਿਆਨ ਰੱਖਦੀਆਂ ਹਨ। ਤੋ ਇਸ ਪ੍ਰਕਾਰ ਸ਼ਰਧਾ ਪ੍ਰੇਮ ਭਾਵਨਾ ਦੇ ਸਹਿਤ ਬੜੇ ਸੁੰਦਰ ਤਰੀਕੇ ਦੇ ਨਾਲ ਭਾਵਨਾ ਰੱਖ ਕੇ ਫੇਰ ਲੰਗਰ ਪ੍ਰਸ਼ਾਦਾ ਤਿਆਰ ਕਰਨਾ ਹੈ।
ਅਰਧ ਚਣਕ ਗੋਧੂਮ ਮਿਲਾਵਹੁ।
ਹਾਂਜੀ, ਸਤਿਗੁਰੂ ਜੀ ਬਚਨ ਕਰਦੇ ਨੇ ਕਿ ਅੱਧੇ ਛੋਲਿਆਂ ਦਾ ਆਟਾ ਭਾਵ ਕੇ ਵੇਸਣ ਤੇ ਅੱਧਾ ਕਣਕ ਦਾ ਆਟਾ ਮਿਲਾ ਲੈਣਾ ਹੈ। ਜਦੋਂ ਪ੍ਰਸ਼ਾਦਾ ਤਿਆਰ ਕਰਨਾ ਹੈ ਨਾ, ਤੋਂ ਪਹਿਲਾਂ ਤਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਨ ਕਰਨਾ ਹੈ। ਬਾਣੀ ਪੜ੍ਹਦਿਆਂ ਪੜ੍ਹਦਿਆਂ ਜੋ ਰਸੋਈ ਦੇ ਵਿੱਚ ਸਬਜ਼ੀਆਂ ਭਾਜੀਆਂ ਤੇ ਫੇਰ ਜੋ ਸਤਿਗੁਰੂ ਜੀ ਨੇ ਬਚਨ ਕੀਤੇ ਕਿ ਅੱਧਾ ਛੋਲਿਆਂ ਦਾ ਆਟਾ ਤੇ ਅੱਧਾ ਕਣਕ ਦਾ ਆਟਾ ਵਿੱਚ ਪਾ ਲੈਣਾ, ਤਾਂ ਮਿੱਸੇ ਪ੍ਰਸ਼ਾਦੇ ਬਣਨੇ ਨੇ।
ਪੀਸਹੁ ਆਪੇ ਲੇਹੁ ਪਕਾਏ।
ਹਾਂਜੀ, ਆਪੇ ਹੀ ਪੀਸਣਾ ਹੈ। ਅੱਜ ਦੇ ਸਮੇਂ ਦੇ ਵਿੱਚ ਤਾਂ ਆਟਾ ਪੀਸੇ ਹੀ ਆਉਂਦਾ ਹੈ, ਚੱਕੀ ਤੋਂ ਪਿਹਾ ਕੇ ਲਿਆਉਣਾ ਪੈਂਦਾ ਹੈ, ਪੀਸਿਆ ਆਉਂਦਾ ਲਿਫਾਫਿਆਂ ਦੇ ਵਿੱਚ, ਬੋਰਿਆਂ ਦੇ ਵਿੱਚ ਬੰਦ। ਤੇ ਜੋ ਪਹਿਲੇ ਸਮੇਂ ਦੇ ਵਿੱਚ ਘਰ ਦੇ ਵਿੱਚ ਛੋਟੀਆਂ ਚੱਕੀਆਂ ਹੁੰਦੀਆਂ ਸਨ, ਬੀਬੀਆਂ ਆਪ ਪੀਂਹਦੀਆਂ ਸਨ, ਹੱਥੀਂ ਆਟਾ ਪੀਂਹਦੀਆਂ ਸਨ, ਤੋ ਖੁਰਾਕਾਂ ਖਾਂਦੀਆਂ ਸੀ ਤੇ ਤਾਂ ਉਹ ਚੱਕੀ ਚੱਲਦੀ ਸੀ, ਚੱਕੀ ਦਾ ਪੁੜ ਤਾਂ ਘੁੰਮਦਾ ਸੀ। ਤੇ ਸਮੋਸੇ ਛੱਕ ਕੇ ਨਹੀਂ, ਬਰਗਰ ਛੱਕ ਕੇ ਨਹੀਂ ਉਹ ਚੱਕੀ ਘੁਮਾਈ ਜਾਂਦੀ। ਖੁਰਾਕਾਂ ਖਾਂਦੀਆਂ ਸਨ ਆਪ ਤੇ ਬੰਦਿਆਂ ਨੂੰ ਵੀ ਖੁਰਾਕਾਂ ਖਵਾਉਂਦੀਆਂ ਸਨ। ਜੋ ਇਸ ਪ੍ਰਕਾਰ ਸਤਿਗੁਰੂ ਜੀ ਬਚਨ ਕਰਦੇ ਨੇ ਕਿ ਗੰਗਾ ਸ਼ਰਧਾ ਪ੍ਰੇਮ ਭਾਵਨਾ ਦੇ ਸਹਿਤ ਆਟਾ ਆਪ ਪੀਹਣਾ ਹੈ ਤੇ ਆਪ ਪ੍ਰਸ਼ਾਦੇ ਤਿਆਰ ਕਰਨੇ ਨੇ।
ਮੋਟ ਰੋਟਕਾ ਲਵਣ ਅਮੇਜੀ।
ਹਾਂਜੀ, ਮੋਟੇ ਪ੍ਰਸ਼ਾਦੇ ਘਿਓ ਦੇ ਵਿੱਚ ਸਨਿਗਧ ਤੇ ਥੋੜਾ ਲੂਣ ਪਾ ਲੈਣਾ ਹੈ।
ਤਿਹ ਊਪਰ ਬਹੁ ਘ੍ਰਿਤ ਕੋ ਪਾਏ।
ਹਾਂਜੀ, ਉਹਦੇ ਉੱਤੇ ਬਹੁਤਾ ਜ਼ਿਆਦਾ ਘਿਓ ਲਾਉਣਾ ਹੈ, ਘਿਓ ਦੇ ਨਾਲ ਸਨਿਗਧ ਜੋ ਪ੍ਰਸ਼ਾਦੇ ਤਿਆਰ ਕਰਨੇ ਨੇ।
ਦਧ ਮਥੀਹੈ ਥੋਰਾ ਜਲ ਪਾਵਹੁ।
ਹਾਂ, ਥੋੜ੍ਹਾ ਜਲ ਪਾ ਕੇ ਤੇ ਫਿਰ ਦੁੱਧ ਨੂੰ ਰਿੜਕਣਾ ਹੈ। ਦੁੱਧ ਜਿਹੜਾ ਰਾਤ ਦੀ ਜਾਗ ਲਾਈ ਹੋਵੇ ਤੇ ਉਹਨੂੰ ਫਿਰ ਦੁੱਧ ਨੂੰ ਰਿੜਕਣਾ ਹੈ ਥੋੜ੍ਹਾ ਜਲ ਪਾ ਕੇ।
ਸੰਘਨੀ ਛਾਛ ਤਨਕ ਤੁਰਸ਼ਾਏ।
ਹਾਂਜੀ, ਸੰਘਣੀ ਲੱਸੀ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਬਹੁਤਾ ਜ਼ਿਆਦਾ ਪਾਣੀ ਪਾ ਦੇਣਾ ਤੇ ਲੱਸੀ ਦਾ ਪਾਣੀ ਬਣਿਆ ਹੋਵੇ, ਨਹੀਂ, ਸੰਘਣੀ ਲੱਸੀ ਹੋਣੀ ਚਾਹੀਦੀ ਹੈ। ਤੇ ਦੁੱਧ ਨੂੰ ਰਿੜਕ ਕੇ ਤੇ ਉਹਦੇ ਵਿੱਚੋਂ ਫਿਰ ਮੱਖਣ ਕੱਢ ਲੈਣਾ ਹੈ।
ਧੂਪ ਦੇਹੋ ਲੇਹੁ ਬਾਸਨ ਪਾਈ।
ਹਾਂਜੀ, ਜਿਹੜੇ ਬਰਤਨ ਦੇ ਵਿੱਚ ਪਾਉਣਾ ਹੈ ਨਾ, ਉਹ ਬਰਤਨ ਨੂੰ ਧੋ ਕੇ ਚੰਗੀ ਤਰ੍ਹਾਂ ਕੂਚ ਕੇ ਤੇ ਫਿਰ ਧੁੱਪ ਲਵਾਉਣੀ ਹੈ। ਜਿਹੜੇ ਬਰਤਨ ਦੇ ਵਿੱਚ, ਜਿਹੜੇ ਰਿੜਕਣੇ ਦੇ ਵਿੱਚ ਜੋ ਲੱਸੀ ਦੁੱਧ ਰਿੜਕਿਆ ਜਾਵੇ ਤੇ ਉਹ ਰਿੜਕਣੇ ਦੇ ਵਿੱਚ ਪਹਿਲਾਂ ਰਿੜਕਣੇ ਨੂੰ ਚੰਗੀ ਤਰ੍ਹਾਂ ਜੋ ਕੂਚਣਾ ਹੈ, ਮਾਂਜ ਕੇ ਚੰਗੀ ਤਰ੍ਹਾਂ, ਤੇ ਫੇਰ ਉਹਨੂੰ ਧੁੱਪ ਲਵਾਉਣੀ ਹੈ। ਜੇ ਧੁੱਪ ਨਾ ਲਵਾਈ ਜਾਵੇ, ਸਮੈਲ ਆਉਂਦੀ ਰਹਿੰਦੀ ਹੈ ਉਹਦੇ ਵਿੱਚੋਂ, ਖਟਿਆਈ ਦੀ ਸਮੈਲ ਆਉਂਦੀ ਰਹਿੰਦੀ ਹੈ। ਤੇ ਇਸ ਪ੍ਰਕਾਰ ਧੁੱਪ ਲਵਾ ਕੇ ਤੇ ਫੇਰ ਉਹਦੇ ਵਿੱਚ ਜਿਹੜਾ ਦੁੱਧ ਹੈ ਨਾ ਗਰਮ ਕੀਤਾ ਹੋਇਆ, ਉਹ ਰਾਤ ਦੇ ਸਮੇਂ ਪਾ ਕੇ ਰੱਖਣਾ ਹੈ। ਰਾਤ ਦੇ ਸਮੇਂ ਜਾਗ ਲਵਾ ਕੇ ਤੇ ਫਿਰ ਸਵੇਰ ਦੇ ਸਮੇਂ ਉੱਠ ਕੇ ਜੋ ਦੁੱਧ ਰਿੜਕਣਾ ਹੈ। ਸੰਘਣੀ ਲੱਸੀ ਹੋਣੀ ਚਾਹੀਦੀ ਹੈ, ਮੱਖਣ ਹੋਣਾ ਚਾਹੀਦਾ ਹੈ। ਤੇ ਮੱਖਣ ਛਕਣ ਵਾਸਤੇ, ਤੇ ਜੇ ਘਿਓ, ਜੋ ਮੱਖਣ ਨੂੰ ਗਰਮ ਕਰਕੇ ਘਿਓ ਕੱਢਣਾ ਹੋਵੇ ਤੇ ਫੇਰ ਵੀ ਬੜੇ ਸੁੰਦਰ ਤਰੀਕੇ ਦੇ ਨਾਲ ਧਿਆਨ ਰੱਖਣਾ ਹੈ। ਮੱਖਣ ਨੂੰ ਗਰਮ ਕਰਦਿਆਂ ਹੋਇਆਂ ਇਹ ਨਹੀਂ ਕਿ ਬਹੁਤੀ ਜ਼ਿਆਦਾ ਕਾਹਲੀ ਪੈ ਗਈ ਤੇ ਮੱਖਣ ਚੰਗੀ ਤਰ੍ਹਾਂ ਗਰਮ ਨਾ ਕੀਤਾ, ਘਿਓ ਦੇ ਵਿੱਚੋਂ ਫਿਰ ਖੱਟੀ ਸਮੈਲ ਆਉਂਦੀ ਰਹਿੰਦੀ ਹੈ। ਜੇ ਘਿਓ ਦੇ ਵਿੱਚ ਛਿੱਡੀ ਰਹਿ ਜਾਵੇ, ਲੱਸੀ ਰਹਿ ਜਾਵੇ ਤੇ ਫਿਰ ਖੱਟੀ ਸਮੈਲ ਆਉਂਦੀ ਰਹਿੰਦੀ ਹੈ। ਇਸ ਕਰਕੇ ਜਿਹੜਾ ਮੱਖਣ ਹੈ ਨਾ, ਉਹਨੂੰ ਚੰਗੀ ਤਰ੍ਹਾਂ ਗਰਮ ਕਰਕੇ ਤੇ ਘਿਓ ਕੱਢਣਾ। ਜੇ ਘਿਓ ਦੇ ਵਿੱਚ ਖਟਿਆਈ ਰਹਿ ਜਾਵੇ, ਚੰਗੀ ਤਰ੍ਹਾਂ ਗਰਮ ਨਾ ਕੀਤਾ ਜਾਵੇ ਤੇ ਘਿਓ ਪਿਆ ਪਿਆ ਖਰਾਬ ਹੋ ਜਾਂਦਾ ਹੈ। ਵੈਸੇ ਜੇ ਚੰਗਾ ਘਿਓ ਹੋਵੇ, ਚੰਗੇ ਤਰੀਕੇ ਦੇ ਨਾਲ ਬਣਾਇਆ ਹੋਵੇ, ਉਹ ਕਦੇ ਖਰਾਬ ਨਹੀਂ ਹੁੰਦਾ। ਤੋ ਇਸ ਪ੍ਰਕਾਰ ਸਤਿਗੁਰੂ ਜੀ ਨੇ ਬਚਨ ਕੀਤੇ ਕਿ ਬੜੀ ਸ਼ਰਧਾ ਪ੍ਰੇਮ ਭਾਵਨਾ ਦੇ ਸਹਿਤ ਇਹ ਜੋ ਲੰਗਰ ਪ੍ਰਸ਼ਾਦਾ ਤਿਆਰ ਕਰਨਾ ਹੈ।
ਦੋਇ ਤ੍ਰੈ ਗਠੇ ਸਥੂਲ ਮੰਗਾਏ।
ਹਾਂਜੀ, ਜੋ ਦੋ ਤਿੰਨ ਗੰਢੇ ਨੇ ਜਿਹੜੇ, ਉਹ ਵੀ ਨਾਲ ਲੈ ਕੇ ਜਾਣੇ ਹਨ।
ਪਾਇਨ ਨਗਨ ਉਪਾਇਨ ਅਸ ਲੇਹੁ।
ਹਾਂਜੀ, ਸਤਿਗੁਰੂ ਜੀ ਕਹਿਣ ਲੱਗੇ ਕਿ ਗੰਗਾ, ਲੱਸੀ ਦਾ ਘੜਾ ਦਾਸੀਆਂ ਨੂੰ ਚੁਕਾ ਲੈਣਾ ਹੈ। ਆਪ ਜਿਹੜੇ ਮਿੱਸੇ ਪ੍ਰਸ਼ਾਦੇ ਤਿਆਰ ਕੀਤੇ, ਵਿੱਚ ਮੱਖਣ ਦਾ ਭਾਂਡਾ ਰੱਖਿਆ ਹੋਇਆ, ਤੇ ਇਹ ਸਭ ਕੁਝ ਨਾਲ ਲੈ ਕੇ ਜਾਣਾ, ਗੰਢੇ ਰੱਖ ਕੇ ਲੈ ਕੇ ਜਾਣੇ, ਪ੍ਰਸ਼ਾਦਿਆਂ ਨੂੰ ਢੱਕ ਕੇ ਲਪੇਟ ਕੇ ਸੁੱਚੇ ਬਸਤਰ ਦੇ ਵਿੱਚ। ਕਈ ਬੀਬੀਆਂ ਉਸੇ ਪੋਣੇ ਨਾਲ ਸਫਾਈ ਕਰੀ ਜਾਂਦੀਆਂ ਨੇ ਤੇ ਉਸੇ ਪੋਣੇ ਦੇ ਵਿੱਚ ਫੇਰ ਪ੍ਰਸ਼ਾਦੇ ਲਪੇਟ ਲੈਂਦੀਆਂ ਨੇ। ਨਹੀਂ, ਸ਼ਰਧਾ, ਪ੍ਰੇਮ ਭਾਵਨਾ ਅਤੇ ਸੁੱਚ ਪਵਿੱਤਰਤਾ ਦੇ ਨਾਲ ਲੰਗਰ ਤਿਆਰ ਕਰਨਾ ਹੈ। ਸੁੱਚੇ ਜੋ ਜੇ ਕਿਤੇ ਜੂਠੇ ਹੱਥ ਇੱਧਰ ਉੱਧਰ ਲੱਗ ਜਾਣ ਤੇ ਉਹਨਾਂ ਨੂੰ ਫਿਰ ਧੋ ਕੇ ਫੇਰ ਜੋ ਰਸੋਈ ਦੇ ਵਿੱਚ ਕੰਮ ਕਰਨਾ ਹੈ। ਕਹਿਣ ਤੋਂ ਭਾਵ ਕਿ ਜਦੋਂ ਅਸੀਂ ਸ਼ਰਧਾ ਰੱਖਾਂਗੇ ਨਾ, ਇਹ ਜਾਣਿਆ ਜਾਵੇ ਕਿ ਜਿਹੜਾ ਮੈਂ ਲੰਗਰ ਤੇ ਪ੍ਰਸ਼ਾਦਾ ਤਿਆਰ ਕਰ ਰਹੀ ਹਾਂ ਨਾ, ਸਤਿਗੁਰੂ ਜੀ ਨੂੰ ਭੋਗ ਲਾਉਣਾ ਹੈ। ਸਤਿਗੁਰੂ ਜੀ ਨੂੰ ਭੋਗ ਵੀ ਲਾਉਣਾ। ਜਿਹੜੇ ਗੁਰਮੁਖ ਸਿੰਘ ਨੇ, ਗੁਰਮੁਖ ਜਿਹੜੇ ਗੁਰਮਤਿ ਦੀ ਰਹਿਤ ਮਰਿਆਦਾ ਨੂੰ ਜਾਣਦੇ ਨੇ, ਉਹ ਰਹਿਤ ਮਰਿਆਦਾ ਦੇ ਨਾਲ ਪ੍ਰਸ਼ਾਦਾ ਤਿਆਰ ਕਰਵਾ ਕੇ ਫਿਰ ਭੋਗ ਵੀ ਲਵਾਉਂਦੇ ਨੇ। ਕਈ ਪ੍ਰਚਾਰਕ ਕਹਿਣ ਲੱਗ ਪੈਂਦੇ ਨੇ, ਪਰ ਨਹੀਂ, ਭੋਗ ਜ਼ਰੂਰ ਲਵਾਉਣਾ ਚਾਹੀਦਾ ਹੈ। ਦੇਗ ਨੂੰ ਵੀ ਸੁੱਚ ਪਵਿੱਤਰਤਾ ਦੇ ਨਾਲ ਤਿਆਰ ਕਰਨਾ ਹੈ, ਤੋ ਲੰਗਰ ਪ੍ਰਸ਼ਾਦਾ ਵੀ ਤਿਆਰ ਕਰਨਾ ਸੁੱਚ ਪਵਿੱਤਰਤਾ ਦੇ ਨਾਲ। ਹਾਂਜੀ, ਮਾਤਾ ਗੰਗਾ ਜੀ ਨੂੰ ਕਹਿ ਰਹੇ ਨੇ ਸਤਿਗੁਰੂ ਜੀ,
ਨਿਜ ਸਿਰ ਧਰ ਗਮਨਹੁ ਤਿਸ ਪਾਸ।
ਆਪਣੇ ਸਿਰ ਦੇ ਉੱਪਰ ਰੱਖ ਕੇ ਤੇ ਜਿਹੜਾ ਲੰਗਰ ਪ੍ਰਸ਼ਾਦਾ ਜੋ ਵੀ ਤਿਆਰ ਕੀਤਾ ਉਹ ਟੋਕਰੀ ਦੇ ਵਿੱਚ ਰੱਖ ਕੇ ਤੇ ਬੀੜ ਬਾਬਾ ਬੁੱਢਾ ਸਾਹਿਬ ਵੱਲ ਨੂੰ ਚਾਲੇ ਪਾ ਦੇਣੇ ਨੇ।
ਤਜ ਗਿਣਤੀ ਬਿਨਤੀ ਕੋ ਭਨੀਅਹਿ।
ਹਾਂਜੀ, ਸਾਰੀਆਂ ਗਿਣਤੀਆਂ ਛੱਡ ਕੇ ਤੇ ਬੇਨਤੀ ਕਰਨੀ ਹੈ ਜਾ ਕੇ ਮਹਾਂਪੁਰਖਾਂ ਦੇ ਚਰਨਾਂ ਦੇ ਪਾਸ।
ਹੋਏ ਕਿਰਪਾਲ ਤਬ ਸਭ ਗੁਣ ਰਾਸ।
ਹਾਂਜੀ, ਤਦੋਂ ਬਾਬਾ ਬੁੱਢਾ ਸਾਹਿਬ ਜੀ ਰੱਬ ਦੇ ਪਿਆਰੇ ਮਹਾਂਪੁਰਖ ਪ੍ਰਸੰਨ ਹੋਣਗੇ ਤੇ ਕਾਰਜ ਤੁਹਾਡੇ ਸਾਰੇ ਰਾਸ ਹੋ ਜਾਣਗੇ।
ਦੇਹਿ ਸੋ ਬਰ ਕੋ ਇੱਛਾ ਪੂਰਹਿ।
ਵਰ ਦੇ ਕੇ ਤੇ ਤੁਹਾਡੀ ਇੱਛਾ ਪੂਰੀ ਕਰ ਦੇਣਗੇ।
ਲਖੋ ਨਿਸੰਸੈ ਲੇਹੁ ਸੁਤ ਆਸ।
ਹਾਂਜੀ, ਇਹ ਸ਼ੰਕੇ ਤੋਂ ਰਹਿਤ ਹੋ ਕੇ ਸੇਵਾ ਕਰਕੇ ਭਾਵਨਾ ਦੇ ਸਹਿਤ ਤੇ ਸੁਪੁੱਤਰ ਦੀ ਦਾਤ ਪ੍ਰਾਪਤ ਕਰ ਲੈਣਾ ਕਰੋ ਜੀ।
ਅਤ ਉੱਤਮ ਹੋਏ ਬਲੀ ਬਿਲੰਦਹਿ।
ਹਾਂਜੀ, ਤੁਹਾਡੇ ਘਰ ਦੇ ਵਿੱਚ ਗੰਗਾ ਬਹੁਤਾ ਜ਼ਿਆਦਾ ਬਲੀ ਪੁੱਤਰ ਪੈਦਾ ਹੋਵੇਗਾ। ਨਾਲ ਸਤਿਗੁਰੂ ਜੀ ਨੇ ਆਪ ਵੀ ਇਲਾਹੀ ਬਚਨ ਛੱਡ ਦਿੱਤੇ ਹਨ।
ਸੇਵਹਿ ਜਿਤਕ ਬਨਹਿ ਸਮਦਾਸ।
ਹਾਂਜੀ, ਜੋ ਸਾਰੇ ਹੀ ਸਿੱਖ ਸੇਵਾ ਕਰਨਗੇ ਤੇ ਦਾਸ ਬਣਨਗੇ, ਜਿਹੜਾ ਤਾਂ ਤੇਰੇ ਘਰ ਦੇ ਵਿੱਚ ਪੁੱਤਰ ਪੈਦਾ ਹੋਵੇਗਾ ਨਾ, ਵੱਧ ਜੋਧਾ ਬਹੁ ਪਰਉਪਕਾਰੀ। ਇਸ ਪ੍ਰਕਾਰ ਦੇ ਵਰ ਸਤਿਗੁਰੂ ਜੀ ਨੇ ਦਿੱਤੇ ਹਨ। ਕੱਲ੍ਹ ਦੇ ਪ੍ਰਸੰਗ ਦੇ ਵਿੱਚ ਆਪਾਂ ਸਰਵਣ ਕਰਾਂਗੇ। ਹਾਂਜੀ, ਹੋਰ ਸਮਾਂ ਲਾਉਣਾ। ਕੱਲ੍ਹ ਦੇ ਪ੍ਰਸੰਗ ਦੇ ਵਿੱਚ ਆਪਾਂ ਵਿਚਾਰ ਸਰਵਣ ਕਰਾਂਗੇ ਕਿ ਕਿਸ ਪ੍ਰਕਾਰ ਬਾਬਾ ਬੁੱਢਾ ਸਾਹਿਬ ਜੀ ਨੇ ਵਰ ਦਿੱਤੇ ਨੇ ਤੇ ਜਦੋਂ ਵਰ ਦੇਣ ਲੱਗੇ ਸਨ, ਆਕਾਸ਼ ਮੰਡਲ ਦੇ ਵਿੱਚ ਕੈਸਾ ਮਾਹੌਲ ਬਣ ਗਿਆ ਸੀ। ਤੋ ਇਹ ਬੜਾ ਰੌਚਕ ਅਤੇ ਸੁੰਦਰ ਪ੍ਰਸੰਗ ਹੈ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਵਰ ਦਿੱਤੇ ਨੇ। ਮਾਤਾ ਗੰਗਾ ਜੀ ਦੀ ਸ਼ਰਧਾ ਭਾਵਨਾ ਦੇਖ ਕੇ, ਉਹਨਾਂ ਦੀ ਸੇਵਾ ਦੇਖ ਕੇ ਸਤਿਗੁਰੂ ਜੀ ਨੇ ਵਰ ਦਿੱਤਾ ਸੀ। ਗੁਰੂ ਕੇ ਪਿਆਰਿਓ, ਐਸੀਆਂ ਦਾਤਾਂ ਪ੍ਰਾਪਤ ਕਰਨੀਆਂ ਹੋਣ ਨਾ, ਤੇ ਫਿਰ ਸੇਵਾ ਸਿਮਰਨ ਭਾਵਨਾ ਦੇ ਸਹਿਤ ਕਰਨਾ ਚਾਹੀਦਾ ਹੈ। ਤੋ ਸਤਿਗੁਰੂ ਜੀ ਨੇ ਬੜੀ ਮਹਾਨ ਕਿਰਪਾ ਕੀਤੀ। ਗੁਰੂ ਕੇ ਇਤਿਹਾਸ ਦੀ ਵੀ ਵਿਚਾਰ ਆਪ ਜੀ ਨੇ ਸਰਵਣ ਕੀਤੀ। ਪਹਿਲਾਂ ਰਹਿਤਨਾਮਿਆਂ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਜੋ ਗੁਰਸਿੱਖੀ ਦਾ ਸਿਧਾਂਤ ਹੈ ਅਤੇ ਗੁਰੂ ਕੇ ਪਾਵਨ ਬਚਨਾਂ ਦੇ ਉੱਪਰ ਸ਼ਰਧਾ ਸਾਨੂੰ ਹੋ ਆਵੇ, ਜਿਸ ਕਰਕੇ ਸਾਡਾ ਜੀਵਨ ਤਾਂ ਸਫਲਾ ਹੋਵੇਗਾ। ਜੇ ਗੁਰੂ ਕੇ ਬਚਨਾਂ ਦੇ ਉੱਪਰ, ਗੁਰੂ ਕੇ ਇਤਿਹਾਸ ਦੇ ਉੱਪਰ, ਬਾਣੀ ਦੇ ਉੱਤੇ ਸ਼ਰਧਾ ਰੱਖੀਏ, ਪ੍ਰੇਮ ਭਾਵਨਾ ਵਾਲੇ ਸ੍ਰੇਸ਼ਟ ਗੁਣ ਧਾਰਨ ਕਰੀਏ, ਤੇ ਜ਼ਰੂਰ ਬਰ ਜ਼ਰੂਰ ਚੋਜੀ ਪ੍ਰੀਤਮ ਸਤਿਗੁਰੂ ਜੀ ਕਿਰਪਾ ਕਰਨਗੇ। ਇਹ ਪਾਵਨ ਵਿਚਾਰ ਕਰਦਿਆਂ ਹੋਇਆਂ ਹੋਈਆਂ ਬੇਅੰਤ ਭੁੱਲਾਂ ਦੀ ਮੁਆਫੀ ਬਖਸ਼ਣੀ ਸਤਿਗੁਰੂ ਜੀ ਅਤੇ ਸਤਿਗੁਰੂ ਜੀ ਦੀ ਸਾਧ ਸੰਗਤ ਬਖਸ਼ਣਹਾਰ ਹੈ, ਲੇਖੈ ਕਤਹਿ ਨ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ।
ਅਤਿ ਉੱਤਮ ਹੋਇ ਬਲੀ ਬਿਲੰਦਹਿ, ਸੇਵਹਿ ਜਿਤਕ ਬਨਹਿ ਸਮਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।